ludhiana ਦਾ ਬੁੱਢਾ ਦਰਿਆ ਜੋ ਹਰ ਇੱਕ ਦੀ ਸਮੱਸਿਆ ਬਣਿਆ ਹੈ ਵਾ, ਪਰ ਬੁੱਢਾ ਦਰਿਆ ਸਾਫ਼ ਨਹੀਂ ਹੋ ਪਾ ਰਿਹਾ। ਲਗਾਤਾਰ ਸੰਘਰਸ਼ ਵੀ ਚੱਲ ਰਹੇ ਨੇ, ਮੋਰਚੇ ਵੀ ਚੱਲ ਰਹੇ ਨੇ, ਪਰ ਇਸ ਦੀ ਸਫਾਈ ਜਿਹੜੀ ਆ ਨਹੀਂ ਹੋ ਰਹੀ ਹੈਗੀ ਆ। ਤਾਂ ਹੁਣ ਇਹ ਬੀੜਾ ਜਿਹੜਾ ਵਾ ਵਾਤਾਵਰਨ ਪ੍ਰੇਮੀ ਸੰਤ ਸੀਚੇਵਾਲ ਜੀ ਵੱਲੋਂ ਚੱਕਿਆ ਗਿਆ ਵਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇਸ ਦੀ ਸਫਾਈ ਜਿਹੜੀ ਆ ਲਗਾਤਾਰ ਕਰਾਈ ਜਾ ਰਹੀ ਆ। ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਦਰਿਆ ਨੂੰ ਹੁਣ ਪੱਕੇ ਤੌਰ ਤੇ ਸਾਫ਼ ਕੀਤਾ ਜਾਵੇ। ਤਾਂ ਗੱਲਬਾਤ ਕਰਾਂਗੇ। ਸੀਚੇਵਾਲ ਜੀ, ਲਗਾਤਾਰ ਇਸ ਦਰਿਆ ਨੂੰ ਸਾਫ਼ ਕਰਨ ਦੇ ਲਈ ਮੋਰਚੇ ਲਗਾਏ ਜਾ ਰਹੇ ਨੇ, ਪਰ ਦਰਿਆ ਸਾਫ਼ ਨਹੀਂ ਹੋ ਰਿਹਾ। ਸੰਘਰਸ਼ ਚੱਲ ਰਿਹਾ, ਦਰਿਆ ਸਾਫ਼ ਨਹੀਂ ਹੋ ਰਿਹਾ। ਕਦੋਂ ਤੱਕ ਦਰਿਆ ਸਾਫ਼ ਹੋ ਜਾਏਗਾ? ਹੁਣ ਤੁਸੀਂ ਵੀ ਪੱਕੇ ਤੌਰ ਤੇ ਇੱਥੇ ਆ ਗਏ ਹੋ, ਮਸ਼ੀਨਾਂ ਆਪਣੀਆਂ ਲਿਆਏ ਹੋ।
ਕੋਈ ਇੱਥੇ ਪੱਕਾ ਨਹੀਂ, ਕੋਈ ਮੋਰਚਾ ਨਹੀਂ, ਅਸੀਂ ਸੇਵਾਦਾਰ ਹਾਂ ਤੇ ਕੋਸ਼ਿਸ਼ ਆ ਵਾਹਿਗੁਰੂ ਕਿਰਪਾ ਕਰੇ, ਕਿਉਂਕਿ ਇਹਦੇ ਦੋ ਤਿੰਨ ਇਹਦੇ ਕਾਰਨ ਆ। ਕਿਸੇ ਨੇ ਹੁਣ ਤੱਕ ਜਾਂ ਨਾ ਤਾਂ ਮਿਊਨਿਸਪਲ ਕਮੇਟੀ ਨੇ ਡਿਊਟੀ ਨਿਭਾਈ। 225 MLD ਪਾਣੀ ਟ੍ਰੀਟਮੈਂਟ ਲੱਗ ਗਿਆ ਪਰ ਪਾਣੀ ਨਹੀਂ ਜਾ ਰਿਹਾ। ਦੂਸਰਾ ਇੰਡਸਟਰੀਅਲ ਵੇਸਟ, ਤੀਸਰਾ ਜਿਹੜਾ ਹੈ ਗੋਹਾ ਪੈ ਰਿਹਾ ਡੈਰੀਆਂ ਦਾ। ਉਹਨਾਂ ਤਿੰਨਾਂ ਦੇ ਉੱਤੇ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਕੱਲ ਆਏ ਸੀ ਲੋਕਲ ਬਾਡੀ, ਬਹੁਤ ਵਧੀਆ ਡਿਟੇਲ ਦੇ ਨਾਲ ਇਹ ਸਾਰੇ ਜਿਹੜੇ ਰਹਿੰਦੇ ਕਾਰਜ ਆ, ਜਿਹੜੇ 4-4 ਸਾਲ ਤੋਂ ਟ੍ਰੀਟਮੈਂਟ ਪਲਾਂਟ ਰੁਕੇ ਹੋਏ ਆ, ਉਹ ਹੁਣ ਸ਼ੁਰੂ ਹੋਣਗੇ। ਆ ਜਿਹੜਾ ਪਾਣੀ 60 MLD ਇਹਦੇ ਵਿੱਚ ਡਿੱਗ ਰਿਹਾ, ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਟ੍ਰੀਟਮੈਂਟ ਪਲਾਂਟ 'ਚ ਜਾਵੇ ਤੇ ਆ ਬੁੱਢੇ ਦਰਿਆ ਨੂੰ ਕਾਫੀ ਜਿਹੜੀ ਹੈਗੀ ਆ ਰਾਹਤ ਮਿਲੂਗੀ।
ਇੱਥੇ ਕਿਸ ਤਰ੍ਹਾਂ ਦਾ ਕੰਮ ਕੀਤਾ ਜਾ ਰਿਹਾ, ਉਹਦੇ ਬਾਰੇ ਥੋੜੀ ਜਾਣਕਾਰੀ ਦੋਗੇ? ਕੀ ਕੀ ਕੀਤਾ ਜਾ ਰਿਹਾ?
ਇਹਦੇ ਵਿੱਚ ਜਿਹੜਾ ਹੈਗਾ ਕਿ ਜਿਸ ਤਰ੍ਹਾਂ ਪਾਣੀ ਆ ਰਿਹਾ ਪਿੱਛੋਂ, ਜਿੰਨਾ ਚਿਰ ਇਹਨਾਂ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜਾ 3.5 ਕਰੋੜ ਰੁਪਏ ਦਾ ਪ੍ਰੋਜੈਕਟ ਬਣਾਇਆ, ਜਿਹਦੇ ਵਿੱਚ ਉਹ ਪਾਣੀ ਇੱਥੋਂ ਲਿਆ ਕੇ ਪਾਈਪਾਂ ਰਾਹੀਂ ਇਹਦੇ ਵਿੱਚ ਪਾਉਣਗੇ, ਪਰ ਜਿੰਨਾ ਚਿਰ ਉਹ ਕੰਮ ਨੂੰ 3 ਮਹੀਨੇ ਲੱਗਦੇ ਆ ਤੇ ਸਾਨੂੰ ਲੱਗਦਾ ਕਿ ਇਹ ਅਸੀਂ 20 ਦਿਨਾਂ ਤੋਂ ਪਹਿਲਾਂ ਪਹਿਲਾਂ ਇਹ ਪਾਣੀ ਜਿਹੜਾ ਹੈਗਾ ਇੱਥੇ ਤੱਕ ਜਿਹੜਾ ਹੈਗਾ ਪਹੁੰਚਾ ਦਾਂਗੇ।
ਹੁਣ ਤੁਸੀਂ ਇੱਥੇ ਮਸ਼ੀਨਰੀ ਲੈ ਕੇ ਆਏ ਹੋ, ਇੱਥੇ ਹੁਣ ਕੀ ਪ੍ਰੋਜੈਕਟ ਨੂੰ ਤੁਸੀਂ ਕਰ ਰਹੇ ਹੋ ਅੱਗੇ? ਕੋਈ
ਪਾਣੀ ਚੱਕ ਕੇ ਪਾਉਣਾ ਇਹਦੇ ਵਿੱਚ, ਮੋਟਰਾਂ ਫਿੱਟ ਕਰਨੀ ਆ।
ਇਹਦੇ 'ਚ ਮੋਟਰਾਂ ਲਗਾਈ, ਇਹ ਤੁਸੀਂ ਆਪਣੇ ਵੱਲੋਂ ਸਾਰਾ ਕੁਝ ਕਰ ਰਹੇ ਹੋ?
ਸਾਰਾ ਸੰਗਤ ਵੱਲੋਂ, ਵਾਹਿਗੁਰੂ ਦਾ, ਸਾਡਾ ਕੋਈ ਨਹੀਂ, ਅਸੀਂ ਨਾ ਲੈ ਕੇ ਨਹੀਂ ਆਏ ਜਦੋਂ, ਸਾਡਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ, ਇਹ ਸਾਰਾ ਸੰਗਤ ਦਾ ਤੇ ਜਿਹੜੀ ਹੈਗੀ ਹੈ ਪ੍ਰਸ਼ਾਸਨ ਦਾ, ਸਰਕਾਰ ਦਾ।
ਕਿਹੜੇ ਕਿਹੜੇ ਪੁਆਇੰਟ ਇਹੋ ਜਿਹੇ ਲੱਭੇ ਜਿੱਥੋਂ ਇਹ ਪਾਣੀ ਜਿਹੜਾ ਗੰਦਾ ਇਹਦੇ 'ਚ ਪਾਣੀ ਗਿਰ ਰਿਹਾ ਵਾ?
ਉਹ ਸਾਨੂੰ ਲੱਭਣ ਦੀ ਲੋੜ ਨਹੀਂ, ਆਪਾਂ ਲਾਸਟ ਫੜ ਲਿਆ, ਸਾਰੇ ਪੈ ਹੀ ਰਹੇ ਤਾਂ ਹੀ ਆ ਰਿਹਾ। ਹੁਣ ਉਹ ਦੇਖਣਾ ਸਿਸਟਮ ਦਾ, ਮਿਊਨਿਸਪਲ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ। ਤੇ
ਜ਼ਿੰਮੇਵਾਰ ਕੌਣ ਹੈ, ਗੰਦਾ ਕੌਣ ਕਰ ਰਿਹਾ ਵਾ, ਤੁਹਾਨੂੰ ਕੀ ਲੱਗਦਾ ਵਾ?
ਲੁਧਿਆਣੇ ਦੇ ਲੋਕ ਆ, ਉਹਨਾਂ ਦਾ ਪਾਣੀ ਆ ਰਿਹਾ, ਇੰਡਸਟਰੀਆਂ ਦਾ ਪਾਣੀ ਆ ਰਿਹਾ, ਪਸ਼ੂਆਂ ਦਾ ਪਾਣੀ ਆ ਰਿਹਾ।
ਐਕਸ਼ਨ ਕਿਉਂ ਨਹੀਂ ਹੋ ਰਿਹਾ ਫਿਰ?
ਇਹ ਤਾਂ ਤੁਸੀਂ ਦੱਸ ਸਕਦੇ ਹੋ, ਤੁਸੀਂ ਇੱਥੇ ਰੋਜ਼ ਮੈਂ ਕਿੱਦਾਂ ਲੈ ਕੇ ਫਿਰਦੇ, ਤੁਸੀਂ ਉਹਨੇ ਕਾਰਨ ਲੱਭੇ ਹੋਣੇ ਕਿ ਨਹੀਂ?
ਪੋਲਿਊਸ਼ਨ ਕੰਟਰੋਲ ਬੋਰਡ ਕਹਿੰਦਾ ਕਿ ਅਸੀਂ ਡਾਈਂਗਾਂ ਦੇ ਉੱਤੇ ਐਕਸ਼ਨ ਲੈ ਰਹੇ ਹਾਂ, ਚਾਹੇ ਡੈਰੀਆਂ ਉੱਤੇ ਅਸੀਂ ਐਕਸ਼ਨ ਲੈ ਰਹੇ ਹਾਂ, ਪਰ ਫਿਰ ਵੀ ਇਹ ਗੰਦਾ ਹੁੰਦਾ ਪਾਣੀ।
ਸਾਡਾ ਤੇ ਆ ਕਿ ਜੇ ਇੱਥੇ ਸਾਫ਼ ਪਾਣੀ ਵਗੇ ਅਸੀਂ ਕਵਾਂਗੇ ਐਕਸ਼ਨ ਲੈ ਰਹੇ ਆ, ਜੇ ਪਿੱਛੋਂ ਪਾਣੀ ਸਾਫ਼ ਹੋਵੇ ਐਕਸ਼ਨ ਲੈ ਰਹੇ। ਉਹ ਐਕਸ਼ਨ ਦਾ ਕੀ ਫਾਇਦਾ ਜਿਹਦੇ ਨਾਲ ਬੁੱਢਾ ਦਰਿਆ ਤੱਕ ਗੰਦਾ।
ਉਹ ਤਾਂ ਹੀ ਪਤਾ ਲੱਗੂਗਾ ਜਦੋਂ ਲੋਕ ਕਹਿਣਗੇ, ਤੇ ਆਉਣ ਵਾਲੇ ਸਮੇਂ 'ਚ ਇਹ ਸਾਫ਼ ਹੋਊਗਾ।
ਕਾਲੀ ਵੇਈ ਸਾਫ਼ ਕੀਤੀ ਸੀ, ਉਹਨੂੰ ਕਿੰਨਾ ਟਾਈਮ ਲੱਗ ਗਿਆ ਸੀ ਤੇ ਹੁਣ ਇਸ ਨੂੰ ਕਿੰਨਾ ਟਾਈਮ ਤੁਸੀਂ ਸੋਚ ਕੇ ਚੱਲੇ ਹੋ?
ਨਹੀਂ, ਉਹ ਜਿਹੜਾ ਹੈਗਾ ਉਹ ਤਾਂ ਜਿਹੜਾ ਸੀਗਾ ਉਹਦੇ ਵਿੱਚੋਂ ਬਹੁਤ ਕੁਝ ਸਿੱਖਿਆ, ਤੇ ਹੁਣ ਜਦੋਂ ਆਪਾਂ ਉਹ ਕੰਮ ਨੂੰ ਗਾਂਹ ਕਰਦੇ ਹਾਂ ਤੇ ਫਿਰ ਬਹੁਤ ਕੁਝ ਤਜਰਬੇ ਦੇ ਵਿੱਚ ਹੁੰਦਾ। ਹੁਣ ਉਹ ਟਾਈਮ ਨਹੀਂ ਲੱਗਣਗੇ, ਛੇਤੀ ਹੋ ਜਾਊਗਾ, ਛੇਤੀ ਹੋ ਜਾਏਗਾ, ਦਿਸੂਗਾ।
ਮਤਲਬ ਛੇਤੀ ਹੋ ਜਾਏਗਾ ਪ੍ਰੋਜੈਕਟ। ਮਾਨ ਸਾਹਿਬ ਕਹਿੰਦੇ ਸੀ ਕਿ ਇਸ ਦਰਿਆ 'ਚ ਮੈਂ ਨਹਾ ਕੇ ਜਾਊਂਗਾ, ਸਾਫ਼ ਹੋ ਜਾਏਗਾ।
ਸਾਡੀ ਕੋਸ਼ਿਸ਼ ਹੈ ਸਪੀਕਰ ਸਾਹਿਬ ਉਹਨਾਂ ਨੂੰ ਵੀ ਨਿਭਾਉਣਾ, ਮੁੱਖ ਮੰਤਰੀ ਸਾਹਿਬ ਨੂੰ ਵੀ ਨਿਭਾਉਣਾ, ਇਹ ਸਾਡਾ ਵਾਅਦਾ ਤੇ ਕੋਸ਼ਿਸ਼ ਕਰ ਰਹੇ, ਇਸੇ ਕਰਕੇ ਲੱਗੇ ਹੋਏ ਆ ਵੀ ਇਹ ਸਾਫ਼ ਹੋਵੇ।
ਮਤਲਬ ਜਲਦ ਤੋਂ ਜਲਦ ਇਹ ਸਾਫ਼ ਹੋ ਜਾਏਗਾ ਲੁਧਿਆਣਾ ਦੇ ਲੋਕ।
ਅਸੀਂ ਕਹਿੰਦੇ ਜਿਹੜਾ ਕੱਲ ਵਾਲਾ ਅੱਜ ਹੋਵੇ, ਇਸੇ ਕਰਕੇ ਤਾਂ ਲੱਗੇ ਆ। ਅਸੀਂ ਤਾਂ ਦਿਲੋਂ ਚਾਹੁੰਦੇ, ਪਰ ਵਾਹਿਗੁਰੂ ਦੇ ਹੱਥ ਇਹ ਸਫਲਤਾ ਕਦੋਂ ਦੇਣੀ ਹੈ ਕਿ ਉਹਦੇ ਹੱਥ ਆ, ਬੰਦੇ ਦੇ ਹੱਥ ਕੁਛ ਨਹੀਂ। ਹਾਂ, ਮਿਹਨਤ ਕਰ ਸਕਦੇ ਹੋ, ਅਸੀਂ ਕਰ ਰਹੇ ਹਾਂ।
ਬਾਬਾ ਜੀ, ਇੰਡਸਟਰੀ ਦੇ ਖਿਲਾਫ ਜਾਂਦੇ, ਇੰਡਸਟਰੀ ਕਹਿੰਦੀ ਹੈ ਕਿ ਕਾਰਵਾਈ ਕਰੋ ਜਿਹੜਾ ਇੱਥੇ ਪਾਣੀ ਸੁੱਟਦਾ ਗੰਦਾ, ਜਿਹੜਾ ਵੀ ਜਿਹਦੇ ਤੇ।
ਅਸੀਂ ਕਿਸੇ ਦੇ ਵੀ ਖਿਲਾਫ ਨਹੀਂ। ਇੰਡਸਟਰੀ ਲੱਗੇ, ਇੰਡਸਟਰੀ ਦਾ ਵਿਕਾਸ ਹੋਵੇ, ਪਰ ਇੰਡਸਟਰੀ ਜੋ ਪੋਲਿਊਸ਼ਨ ਕੰਟਰੋਲ ਬੋਰਡ ਦੇ ਜਾਂ ਜਿਹੜੇ ਹੈਗੇ ਪੈਰਾਮੀਟਰ ਆ ਉਹਨਾਂ ਨੂੰ ਹਾਸਲ ਕਰੇ, ਕੋਈ ਕਹਿੰਦਾ ਹੀ ਨਹੀਂ। ਜਦੋਂ ਅਸੀਂ ਗੰਦਾ ਸਿੱਟਾਂਗੇ ਰੌਲਾ ਤਾਂ ਵਾ। ਦੋ ਚੀਜ਼ਾਂ ਇੰਡਸਟਰੀ ਦੀਆਂ, ਇੱਕ ਤਾਂ ਧੂੰਆਂ। ਜਦੋਂ ਆਪਾਂ ਉਧਰ ਬਾਹਰ ਜਾਂਦੇ ਹਾਂ, ਉੱਥੇ ਜਾ ਕੇ ਦੇਖੋ, ਉੱਥੇ ਬੰਦਾ ਬਾਹਰ ਨਹੀਂ ਬਹਿ ਸਕਦਾ ਸੀ। ਉਹ ਜਦੋਂ ਇੰਨਾ ਲੋਕਾਂ ਨੂੰ ਹਾਹਾਕਾਰ ਮਚੀ ਹੋਈ ਹੈ ਤੇ ਇੰਡਸਟਰੀ ਨੂੰ ਕਿਹੜਾ ਸਰਟੀਫਿਕੇਟ ਦੇ ਦਈਏ? ਜੇ ਇਹ ਗੰਦਾ ਪਾਣੀ ਹੈ, ਇਹਦੇ ਵਿੱਚ ਵੀ ਟਰੀਟਮੈਂਟ ਪਲਾਂਟ ਦੇ ਵਿੱਚ ਇੰਡਸਟਰੀ ਦਾ ਪਾਣੀ ਰਲ ਰਿਹਾ, ਤਦੇ ਹੀ ਉਹਦਾ ਪਾਣੀ ਜਿਹੜਾ ਹੈਗਾ ਅੱਗੇ 48 MLD ਜਿਹੜਾ ਹੈਗਾ ਇਸੇ ਤਰ੍ਹਾਂ ਖਤਮ ਕਰਦਾ ਹੈ, ਹੁਣ 225 MLD ਇਹਦੇ 'ਚ ਨਹੀਂ ਹਟ ਰਿਹਾ। ਪਲੂਸ ਜਦੋਂ ਇਹ ਪਾਣੀ ਹਟ ਜਾਣਗੇ, ਸਾਫ਼ ਡਿੱਗਣ ਲੱਗ ਪਊਗਾ, ਅਸੀਂ ਕਹਿੰਦੇ ਕੰਮ ਕਰ ਦਾਂਗੇ। ਅਸੀਂ ਉਦੋਂ ਹੀ ਕਵਾਂਗੇ ਜੋ ਕੋਈ ਆਊਟਪੁੱਟ ਦਿਸੂਗੀ ਤਾਂ।
ਤੁਸੀਂ ਵੀ ਸਰਕਾਰ ਦੇ ਵਿੱਚ ਹੈਗੇ ਹੋ, ਸਰਕਾਰ ਕੇ ਪ੍ਰਸ਼ਾਸਨ ਫੇਲ ਹੈ ਇਹਦੇ ਚ, ਦੋਨਾਂ ਚ ਦੱਸੋ ਤੁਸੀਂ ਕੌਣ ਫੇਲ ਹੈਗਾ?
ਇਹ ਉਹ ਆ ਨਾ ਕਿ ਜੋ ਕੁਛ ਇੱਥੇ ਦੇ ਰਿਹਾ ਕਿ ਬੇਧਿਆਨੀ ਹੈ, ਇਹਨਾਂ ਕੰਮਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਜਿਹੜਾ ਜਿਹਦੇ ਕੋਲ ਸੱਤਾ ਹੈ, ਜ਼ਿੰਮੇਵਾਰੀ ਉਹਦੀ ਬਣ ਜਾਂਦੀ ਹੈ, ਤੇ ਜਿਹੜਾ ਪ੍ਰਸ਼ਾਸਨ ਆ ਉਹਨੇ ਉਹਦੇ ਮਗਰ ਚੱਲਣਾ ਹੁੰਦਾ। ਸੋ ਜਿੱਦਣ ਸਰਕਾਰ ਦੀ ਪ੍ਰੈਫਰੈਂਸ ਹੋ ਜਾਂਦੀ ਹੈ, ਪ੍ਰਸ਼ਾਸਨ ਦਾ ਸਾਰੇ ਦਾ ਧਿਆਨ ਉਧਰ ਹੋ ਜਾਂਦਾ। ਸੋ ਇਹਨੂੰ ਪ੍ਰੈਫਰੈਂਸ ਦੇਣ ਦੀ ਲੋੜ ਆ।
ਅੱਛਾ, ਇਹ ਲੋਕ ਨੇ ਇੱਕ ਆਵਾਜ਼ ਚੱਕਦੇ ਕਿ ਇਹ ਜਿਹੜੇ ਪ੍ਰਸ਼ਾਸਨ ਦੇ ਲੋਕ ਨੇ ਉਹ ਜ਼ਿੰਮੇਵਾਰ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ।
ਅਸੀਂ ਜਿੰਨੀਆਂ ਵੀ ਹੈਗੀਆਂ ਇਹਨਾਂ ਦੀਆਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਮੀਟਿੰਗਾਂ ਦੇ ਵਿੱਚ ਜਵਾਬਦੇਹੀ ਤੈਅ ਹੋਵੇ। ਫਿਰ ਇਹ ਜਿਹੜੀ ਵਿਧਾਨ ਸਭਾ ਕਮੇਟੀ ਦੇ ਵਿੱਚ ਸਾਨੂੰ ਬੁਲਾਇਆ ਸੀ, ਅਸੀਂ ਵਿੱਚ ਉਹਦੇ ਤੇ ਰੱਖਿਆ ਸੀਗਾ ਕਿ ਜਿੰਨਾ ਚਿਰ ਜਵਾਬਦੇਹੀ ਤੈਅ ਨਹੀਂ ਹੁੰਦੀ ਓਨਾ ਚਿਰ ਕੋਈ ਵੀ ਜ਼ਿੰਮੇਵਾਰੀ ਨਹੀਂ ਲੈਂਦਾ। ਲੱਡੂ ਖਾਣ ਲਈ ਸਾਰੇ ਆ ਜਾਂਦੇ ਆ, ਪਰ ਕੋਈ ਨਹੀਂ ਮੰਗਦਾ ਕਿ ਗੰਦਾ ਪਾਣੀ ਮੇਰੇ ਕਰਕੇ ਪਿਆ।
ਤੁਹਾਨੂੰ ਲੱਗਦਾ ਜਿਹੜੇ ਅਫਸਰ ਜਿਹੜੇ ਕੰਮ ਕਰਾਉਂਦੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਕਰੋੜਾਂ ਰੁਪਏ ਆਇਆ ਪਰ ਸਾਫ਼ ਨਹੀਂ ਹੋਇਆ ਦਰਿਆ?
ਨਹੀਂ, ਜੋ ਵੀ ਗੁਨਾਹਗਾਰ ਆ, ਜੇ ਕੋਈ ਆਫੀਸਰ ਆ ਚਾਹੇ ਕੋਈ ਅਧਿਕਾਰੀ ਆ, ਉਹਦੀ ਡਿਊਟੀ ਬਣਦੀ ਹੈ। ਜੇ ਨਹੀਂ ਕਰਦਾ, ਕਾਨੂੰਨ ਉਹਦੇ ਵਾਸਤੇ ਬਣਿਆ ਹੋਇਆ, ਮਿਲਣੀ ਚਾਹੀਦੀ।
ਤੁਹਾਡਾ 14 ਕਿਲੋਮੀਟਰ ਦਾ ਸਫ਼ਰ ਆ, ਇਹ ਲੋਕਾਂ ਨੂੰ ਦੱਸ ਦਿਓ ਕਿੰਨੀ ਦੇਰ ਤੱਕ ਇਹ ਸਫ਼ਰ ਦੇ ਵਿੱਚ।
ਨਹੀਂ, ਇਹੋ ਜਿਹਾ ਕੁਝ ਭਵਿੱਖਬਾਣੀ ਵੀ ਨਹੀਂ ਅਸੀਂ ਕਰਦੇ। ਅਸੀਂ ਤਾਂ ਸੇਵਾਦਾਰ ਹਾਂ, ਗੁਰੂ ਪਾਤਸ਼ਾਹ ਮਿਹਰ ਕਰਨ, ਜਦੋਂ ਉਹਦੀ ਖੁਸ਼ੀ ਹੋਊਗੀ। ਅਸੀਂ ਲੱਗੇ ਹੋਏ ਹਾਂ, ਕਿਉਂਕਿ ਸਾਡਾ ਕੰਮ ਹੈਗਾ ਮਿਹਨਤ ਕਰਨੀ, ਕਿ ਇਹ ਸਾਫ਼ ਹੋਵੇ। ਉਹਦੇ ਹੱਥ ਹੈ ਜਿੱਦਣ ਉਹ ਕਰਾਉਂਦਾ। ਤੇ ਅਸੀਂ ਬੇਨਤੀ ਕਰਾਂਗੇ ਸਾਰੇ ਜਿਸ ਸਾਰੇ ਸਹਿਯੋਗ ਦੇਣ ਤਾਂ ਅਸੀਂ ਕਹਿੰਦੇ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗੂਗਾ।
ਕਹਿੰਦੇ ਨੇ ਬਾਬਾ ਜੀ ਮੋਰਚ ਤਾਂ ਬਿਲਕੁਲ ਸੰਤ ਸੀਚੇਵਾਲ ਨੇ ਜਿੰਨੇ ਕਿ ਦੱਸ ਰਹੇ ਨੇ ਕਿ ਇਸ ਦਰਿਆ ਨੂੰ ਸਾਫ਼ ਕਰਨ ਦੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਆਪਣੇ ਤੌਰ ਤੇ ਇਹ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਇੱਕ ਪਲਾਂਟ ਜਿਹੜਾ ਬਣਾਇਆ ਜਾ ਰਿਹਾ ਤਾਂ ਕਿ ਇਹ ਪਾਣੀ ਜਿਹੜਾ ਵਾ ਉਸ ਖੂਹੀ ਦੇ ਵਿੱਚ ਜਾਵੇਗਾ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਟ੍ਰੀਟਮੈਂਟ ਪਲਾਂਟਾਂ ਦੇ ਵਿੱਚ ਜਾ ਕੇ ਪਾਣੀ ਜਿਹੜਾ ਵਾ ਸਾਫ਼ ਹੋ ਜਾਵੇਗਾ। ਤਾਂ ਇਹ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਇਹ ਦਰਿਆ ਜਿਹੜਾ ਵਾ ਸਾਫ਼ ਕੀਤਾ ਜਾਵੇ। ਤਾਂ 14 ਕਿਲੋਮੀਟਰ ਦਰਿਆ ਜਿਹੜਾ ludhiana ਦੇ ਵਿੱਚ ਨਿਕਲਦਾ ਬੁੱਢਾ ਦਰਿਆ, ਜਿਸ ਨੂੰ ਅੱਜਕੱਲ੍ਹ ਗੰਦਾ ਨਾਲਾ ਕਿਹਾ ਜਾਂਦਾ ਵਾ, ਉਸ ਨੂੰ ਸਾਫ਼ ਕਰਨ ਦੇ ਲਈ ਲਗਾਤਾਰ ਸੰਘਰਸ਼ ਚੱਲ ਰਹੇ ਨੇ, ਮੋਰਚੇ ਚੱਲ ਰਹੇ ਨੇ। ਤਾਂ ਇਸ ਦੇ ਵਿੱਚ ਹੀ ਸੰਤ ਸੀਚੇਵਾਲ ਵੀ ਪੱਕਾ ਮੋਰਚਾ ਜਿਹੜਾ ਵਾ ludhiana ਦੇ ਵਿੱਚ ਲਗਾ ਕੇ ਬੈਠ ਗਏ ਨੇ। ਉਹ ਆਪਣੀ ਮਸ਼ੀਨਰੀ ਅਤੇ ਮੋਟਰਾਂ ਜਿਹੜੀਆਂ ਵਾ ਇੱਥੇ ਲੈ ਕੇ ਆਏ ਨੇ। ਤਾਂ ਇਸ ਨੂੰ ਸਾਫ਼ ਕਰਨ ਦਾ ਇੱਕ ਬੀੜਾ ਜਿਹੜਾ ਵਾ ਉਹਨਾਂ ਨੇ ਚੱਕਿਆ ਵਾ। ਕਿਹਾ ਕਿ ਜਿਵੇਂ ਕਾਲੀ ਬੇਈਂ ਸਾਫ਼ ਕੀਤੀ, ਉਸ ਤਰ੍ਹਾਂ ludhiana ਦਾ ਬੁੱਢਾ ਦਰਿਆ ਜਿਹੜਾ ਵਾ ਉਹ ਸਾਫ਼ ਕਰਕੇ ਹੀ ਇੱਥੋਂ ਜਾਣਗੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.